amritsar ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਹੋਈ kidney ਦੀ meeting 'ਚ ਤਿੰਨ ਕੇਸਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ 'ਚ ਦੋ ਕੇਸ ਅਜਿਹੇ ਸਾਹਮਣੇ ਆਏ ਜਿਸ 'ਚ ਭਰਾ ਨੇ ਹੀ ਭਰਾ ਨੂੰ kidney ਦੇਣ ਦਾ ਐਲਾਨ ਕੀਤਾ ਹੈ ਤੇ ਇੱਕ ਕੇਸ 'ਚ ਪਤਨੀ ਆਪਣੇ ਪਤੀ ਨੂੰ kidney ਦੇਣ ਜਾ ਰਹੀ ਹੈ। ਇਹਨਾਂ ਕੇਸਾਂ 'ਚੋਂ ਇੱਕ ਅਜਿਹਾ ਕੇਸ ਹੈ ਜਿਸ 'ਚ ਕੰਵਲਪ੍ਰੀਤ ਸਿੰਘ ਤੇ ਬਬਲਪ੍ਰੀਤ ਸਿੰਘ ਦੋਵੇਂ ਸਕੇ ਭਰਾ ਬਹਿਰੀਨ 'ਚ ਰਹਿੰਦੇ ਸਨ, ਜਿੱਥੇ ਬਬਲਪ੍ਰੀਤ ਦੀ ਜਿਮ 'ਚ ਕਸਰਤ ਕਰਨ ਦੇ ਨਾਲ-ਨਾਲ ਸਪਲੀਮੈਂਟ ਦਾ ਜ਼ਿਆਦਾ ਸੇਵਨ ਕਰਨ ਕਾਰਨ kidney ਖਰਾਬ ਹੋ ਗਈ ਸੀ।
ਬੜਾ ਵਧੀਆ ਲੱਗ ਰਿਹਾ ਜੀ, ਹੁਣ ਸਾਡਾ ਆਪਰੇਸ਼ਨ ਹੋ ਜਾਏਗਾ ਤੇ ਵਧੀਆ ਹੋ ਜਾਵਾਂਗੇ। ਮੈਂ ਬਾਹਰ ਸੀ, ਜਿਮ ਕਰਦਾ ਸੀ ਤੇ protien ਖਾ ਕੇ ਉਹਦੇ ਨਾਲ ਹੋ ਗਿਆ।
ਅਤੇ ਤਿੰਨ ਕੇਸ ਕਲੀਅਰ ਕਰ ਦਿੱਤੇ ਗਏ, ਜਿਨ੍ਹਾਂ ਵਿੱਚ ਦੋ ਭਰਾਵਾਂ ਨੇ ਇੱਕ ਦੂਜੇ ਨੂੰ kidney ਦੇਣੀ ਸੀ ਅਤੇ ਇੱਕ ਦੇ ਵਿੱਚ ਮਿਸਿਸ ਨੇ ਆਪਣੇ ਹਸਬੈਂਡ ਨੂੰ kidney ਦੇਣੀ ਸੀ। ਤਾਂ ਅਸੀਂ ਉਮੀਦ, ਹਾਂ, ਡਾਕੂਮੈਂਟ ਚੈੱਕ ਕਰਨ ਤੋਂ ਬਾਅਦ ਇਹਨਾਂ ਨੂੰ ਸਭ ਕਲੀਅਰ ਕਰ ਦਿੱਤਾ ਗਿਆ। ਹੁਣ ਇਹ ਆਪੋ ਆਪਣਾ ਹਸਪੀਟਲ ਜਾ ਕੇ ਆਪਣਾ ਇਲਾਜ ਕਰਾਉਣਗੇ।
ਜਿੱਥੇ ਇਸ meeting 'ਚ ਤਿੰਨ ਮਰੀਜ਼ਾਂ ਨੂੰ kidney ਦੀ ਮਨਜ਼ੂਰੀ ਮਿਲਣ ਨਾਲ ਉਹ ਖੁਸ਼ ਦਿਖਾਈ ਦਿੱਤੇ, ਉੱਥੇ ਹੀ ਇਸ meeting 'ਚ ਇੱਕ ਮਰੀਜ਼ ਪ੍ਰਸ਼ਾਸਨ ਤੋਂ kidney ਦੀ ਮਨਜ਼ੂਰੀ ਨਾ ਮਿਲਣ ਕਾਰਨ ਨਾ ਖੁਸ਼ ਨਜ਼ਰ ਆਇਆ।
ਮੈਨੂੰ ਕੋਈ ਲਾਭ ਨਹੀਂ ਹੋਇਆ ਜੀ। ਮੈਨੂੰ ਤੇ ਉਹਨੇ ਦੁਬਾਰਾ ਉਲਟਾ ਚੱਕਰ ਦੇ ਵਿੱਚ ਪਾ ਦਿੱਤਾ। ਫਿਰ ਮੈਨੂੰ ਕਹਿੰਦੇ ਦੁਬਾਰਾ ਜਾਓ ਫਾਈਲ ਦੇ ਵਿੱਚ। ਜਿਹੜਾ ਡੋਨਰ ਹੈ, ਜਿਹਨੇ kidney ਦੇਣੀ ਹੈ, ਉਹਦੇ ਫਾਦਰ ਦਾ ਨਾਮ ਸੋਹਣ ਸਿੰਘ ਆ, ਜਿਸਦੇ ਕਟਿੰਗ ਕਰਕੇ ਉਹਨਾਂ ਨੇ ਰਾਮ ਲਿਖ ਦਿੱਤਾ ਗਿਆ। ਉਹ ਕਟਿੰਗ ਕਰਕੇ ਦੇ ਚੱਕਰ ਦੇ ਸਾਨੂੰ ਦੁਬਾਰਾ ਫਿਰ ਵਾਪਸ ਭੇਜ ਦਿੱਤਾ ਇਹਨਾਂ ਨੇ। ਕਹਿੰਦੇ ਠੀਕ ਹੋ ਕੇ ਆਉਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਬੁਲਾਵਾਂਗੇ। ਜ਼ਿੰਮੇਵਾਰ ਇਹ ਸਟਾਫ ਹੈਗਾ ਜੀ ਜਾਂ ਡਾਕਟਰ ਹੈਗੇ? ਡਾਕਟਰ ਖੁਦ ਹੀ ਜ਼ਿੰਮੇਵਾਰ ਹੈਗੇ ਆ। ਇਹਨਾਂ ਨੇ ਚੇਂਜ ਕਰਨੀ ਹੈ, ਇਹਨਾਂ ਨੇ ਬਦਲਣੀ ਆ। ਇਹਨਾਂ ਦਾ ਮੈਡੀਕਲ ਬੋਰਡ ਆ, ਇਹਨਾਂ ਦਾ ਸਾਰਾ ਕੁਝ ਆ।
ਨੌਜਵਾਨਾਂ 'ਚ ਬਾਡੀ ਨੂੰ ਵਧਾਉਣ ਨੂੰ ਲੈ ਕੇ ਕਾਫੀ ਜਨੂੰਨ ਹੈ, ਪਰ ਲੋੜ ਹੈ ਅਜਿਹੇ ਸਪਲੀਮੈਂਟ ਤੋਂ ਪਰਹੇਜ਼ ਕਰਨ ਦੀ ਜਿਸ ਨਾਲ ਜ਼ਿੰਦਗੀ ਮੌਤ ਦੇ ਰਸਤੇ ਤੁਰ ਪਵੇ। amritsar ਤੋਂ ਸੁਮਿਤ ਖੰਨਾ, Jagbani ਟੀਵੀ।